ਅਗਰ ਅਮੋਨੀਅਮ ਗੈਸ ਲੀਕ ਹੋ ਜਾਵੇ ਤਾਂ ਸਾਨੂੰ ਕਿਹੜੀਆਂ-ਕਿਹੜੀਆਂ ਵਰਤਣੀਆਂ ਚਾਹੀਦੀਆਂ ਸਾਵਧਾਨੀਆਂ ਅਤੇ ਉਸ ਤੋਂ ਸਭ ਤੋਂ ਪਹਿਲਾਂ ਕੀ ਕੁਝ ਕਰਨਾ ਚਾਹੀਦਾ, ਇਸ ਸੰਬੰਧੀ ਅੱਜ ਕੀਤੀ ਗਈ ਐਨਡੀਆਰਐਫ ਅਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਮੌਕ ਡਰਿਲ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ ਬਠਿੰਡਾ ਦੇ ਜੱਸੀ ਚੌਂਕ ਦੇ ਨੇੜੇ ਦੀਆਂ, ਜਿੱਥੇ ਐਨਡੀਆਰਐਫ ਵੱਲੋਂ ਇੱਕ ਮੌਕ ਡਰਿਲ ਕਰਕੇ ਲੋਕਾਂ ਨੂੰ ਜਾਣਕਾਰੀ ਦਿੱਤੀ ਗਈ ਕਿ ਅਗਰ ਅਮੋਨੀਅਮ ਗੈਸ ਜਿਹੜੀ ਉਹ ਲੀਕ ਹੋ ਜਾਂਦੀ ਹੈ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਕੀ ਕਰਨਾ ਚਾਹੀਦਾ। ਸਭ ਤੋਂ ਪਹਿਲਾਂ ਤੁਹਾਨੂੰ ਜਿਹੜਾ ਹੈ ਉਹ ਜ਼ਿਲ੍ਹਾ ਪ੍ਰਸ਼ਾਸਨ ਤੱਕ ਪਹੁੰਚ ਕਰਨੀ ਚਾਹੀਦੀ, ਉਹਨਾਂ ਨੂੰ ਉਹਨਾਂ ਨੂੰ ਦੱਸਣਾ ਚਾਹੀਦਾ, ਨਾ ਕਿ ਉਸ ਦੇ ਨੇੜੇ ਸਾਨੂੰ ਜਾਣਾ ਚਾਹੀਦਾ ਅਤੇ ਇਹ ਸਾਰੀਆਂ ਸਾਵਧਾਨੀਆਂ ਜਿਹੜੀਆਂ ਉਹ ਵਰਤਣੀਆਂ ਚਾਹੀਦੀਆਂ ਹਨ। ਇਹ ਸਾਰੀ ਜਾਣਕਾਰੀ ਅੱਜ ਇਹਨਾਂ ਵੱਲੋਂ ਇੱਕ ਮੌਕ ਡਰਿਲ ਕਰਕੇ ਐਨਡੀਆਰਐਫ ਵੱਲੋਂ ਜਿਹੜੀ ਹੈ ਉਹ ਦਿੱਤੀ ਗਈ ਹੈ। ਜ਼ਿਲ੍ਹਾ ਪ੍ਰਸ਼ਾਸਨ ਵੀ ਮੌਕੇ 'ਤੇ ਸੀ, ਸੀਨੀਅਰ ਅਧਿਕਾਰੀ ਜਿਹੜੇ ਮੌਕੇ 'ਤੇ ਸੀ ਅਤੇ ਨਾਲ ਫਾਇਰ ਸਟੇਸ਼ਨ ਦੇ ਅਫਸਰ ਵੀ ਨੇ ਜਿਹੜੇ ਉਹ ਮੌਕੇ 'ਤੇ ਸੀ ਅਤੇ ਇਹਦੇ ਨਾਲ ਨਾਲ ਐਨਡੀਆਰਐਫ ਵੱਲੋਂ ਇੱਕ ਮੌਕ ਡਰਿਲ ਕਰਕੇ ਹੈ ਇੱਥੇ ਇੱਕ ਅਮੋਨੀਅਮ ਗੈਸ ਜਿਹੜੀ ਉਹ ਇੱਕ ਟਰੱਕ ਦੇ ਵਿੱਚੋਂ ਲੀਕ ਹੋ ਜਾਂਦੀ ਹੈ। ਇਹਨਾਂ ਵੱਲੋਂ ਇੱਕ ਮੌਕ ਡਰਿਲ ਕੀਤੀ ਗਈ ਹੈ ਅਤੇ ਉਸ ਤੋਂ ਬਾਅਦ ਕੁਝ ਲੋਕ ਨੇ ਜਿਹੜੇ ਉਹ ਇਸ ਦੇ ਨਾਲ ਜਿਹੜੇ ਨੇ ਉਹ ਜ਼ਖਮੀ ਹੋ ਜਾਂਦੇ ਹਨ। ਉਹਨਾਂ ਨੂੰ ਇਹਨਾਂ ਵੱਲੋਂ ਕਿਸ ਤਰ੍ਹਾਂ ਫਸਟ ਏਡ ਦੇਣੀ ਹੈ, ਇਹ ਸਾਰੀ ਜਾਣਕਾਰੀ ਜਿਹੜੀ ਇਹਨਾਂ ਵੱਲੋਂ ਇੱਕ ਅੱਜ ਮੌਕ ਡਰਿਲ ਦੇ ਵਿੱਚ ਜਿਹੜੀ ਉਹ ਦਿੱਤੀ ਗਈ ਹੈ। ਇਸ ਨੂੰ ਦਿਖਾ ਰਹੀਆਂ ਸਾਰੀਆਂ ਤਸਵੀਰਾਂ, ਇਹ ਐਨਡੀਆਰਐਫ ਦੇ ਜਿਹੜੇ ਕਰਮਚਾਰੀ ਨੇ ਉਹਨਾਂ ਵੱਲੋਂ ਇੱਕ ਮੌਕ ਡਰਿਲ ਕਰਕੇ ਜਿਹੜਾ ਇਹ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਅਗਰ ਅਮੋਨੀਅਮ ਗੈਸ ਜਿਹੜੀ ਉਹ ਲੀਕ ਹੋ ਜਾਂਦੀ ਹੈ ਤਾਂ ਇਸ ਦੇ ਨਾਲ ਸਾਨੂੰ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਅਤੇ ਸਭ ਤੋਂ ਪਹਿਲਾਂ ਸਾਨੂੰ ਕੀ ਕਰਨਾ ਅਪ ਚਾਹੀਦਾ, ਇਹ ਸਾਰੀ ਜਾਣਕਾਰੀ ਹੈ ਜਿਹੜੀ ਇਹ ਅੱਜ ਬਠਿੰਡਾ ਦੇ ਭਾਰਤ ਪੈਟਰੋਲੀਅਮ ਦਫ਼ਤਰ ਆਪਣਾ ਜਿਹੜਾ ਹੈ ਇੱਥੇ ਇੱਕ ਡਿਪੂ ਹੈ, ਉਹਦੇ ਨੇੜੇ ਇਹਨਾਂ ਵੱਲੋਂ ਇੱਕ ਐਨਡੀਆਰਐਫ ਵੱਲੋਂ ਇੱਕ ਮੌਕ ਡਰਿਲ ਕਰਕੇ ਜਿਹੜੀ ਸਾਰੀ ਜਾਣਕਾਰੀ ਹੈ ਉਹ ਦਿੱਤੀ ਗਈ ਹੈ।
शावरिंग यूनिट लगी है। आप अगर और पास से देखेंगे तो वहां पे एक डीजी सेट भी रखा हुआ है। ये जो शावर है, इसके पास एक अपना डीजी जनरेटर है पांच केवीए का। हेल्थ की टीम भी यहाँ पे मौजूद है। हेल्थ की टीम आ चुकी है, उन्होंने अपनी एम्बुलेंस डिप्लॉय कर रखी है। लीकेज वाले आ गए, ये लग रहा है। इन ये जो आए हैं, इन एसआरबी लीकेज बंद करने के लिए एक टीम डिप्लॉय हो चुकी है। टैंकर के ऊपर देखिए, टैंकर के ऊपर एसआरबी बंद किया जा रहा है। ये चेन से, चेन इनके पास एक अलग किट होती है, एमडी किट बोलते हैं, डीएम किट, उस किट से पूरा ये बंद किया जाएगा ये एसआरबी लीकेज। कृपया ये ध्यान रखिए, ये सारी जो करतब है ये एक एक्सपर्ट टीम के द्वारा किए जा रहे हैं, कोई भी आम आदमी इसको ना करे। फर्स्ट एड हमें जिसका हल्का इनहेलेशन हुआ है उसको देनी है, उस इसको इनहेलेशन देनी है, उस, उसको हमें विनेगर का सोल्यूशन पानी में डाल के देना है। ये देखिए यहाँ पे उनकी किट है, टैंकर के ऊपर।
इस बात को पुष्टि करें कि ऑल क्लियर हो गया। All clear siren, all clear siren.
ये वॉकी से कमांड दिया जा रहा है ऑल क्लियर का।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਜੀ?
ਮੈਂ doctor Tarsem Garg, chief civil defence Bathinda. ਅੱਜ ਜਿਹੜੀ ਮੌਕ ਡਰਿਲ ਹੋ ਰਹੀ ਹੈ, ਇਹ ਅਮੋਨੀਆ ਗੈਸ ਦੀ ਜੇ ਲੀਕੇਜ ਹੋ ਜੇ, ਉਹਦੀ ਐਮਰਜੈਂਸੀ ਨੂੰ ਕਿਵੇਂ ਨਿਪਟਣਾ ਹੈ, ਕਿਵੇਂ ਅਲੱਗ-ਅਲੱਗ ਜਿਹੜੇ ਜਿੰਨੀਆਂ ਵੀ ਐਮਰਜੈਂਸੀ ਸੇਵਾਵਾਂ ਨੇ, ਐਨਡੀਆਰਐਫ ਹੈ, ਸਿਵਲ ਡਿਫੈਂਸ ਹੈ, ਫਾਇਰ ਬ੍ਰਿਗੇਡ ਹੈ, ਪੰਜਾਬ ਪੁਲਿਸ ਹੈ, ਹੈਲਥ ਹੈ, ਸਾਰੇ ਡਿਪਾਰਟਮੈਂਟ ਵਿੱਚ ਇਨਵੋਲਵ ਹੁੰਦੇ ਨੇ। ਤਾਂ ਕਿਹੜੇ-ਕਿਹੜੇ ਡਿਪਾਰਟਮੈਂਟ ਦੀ ਕੀ-ਕੀ ਡਿਊਟੀ ਹੈ, ਉਹਨਾਂ ਨੂੰ ਕਿਵੇਂ ਕਰਨਾ ਹੈ, ਜੇ ਕਿਤੇ ਇਸ ਤਰ੍ਹਾਂ ਦੀ ਐਮਰਜੈਂਸੀ ਆ ਜਾਂਦੀ ਹੈ, ਉਹਨੂੰ ਤੁਸੀਂ ਕਿਵੇਂ ਨਿਪਟਣਾ, ਉਹਦੇ ਲਈ ਸਾਡੀ ਇਹ ਟ੍ਰੇਨਿੰਗ ਹੈ। ਉਹ ਟ੍ਰੇਨਿੰਗ ਦੇ ਵਿੱਚ ਸਿਵਲ ਡਿਫੈਂਸ ਦੀ ਪੂਰੀ ਟੀਮ ਦੀ ਜਿਹੜੀ ਡਿਊਟੀ ਹੈ, ਉਹ ਬੜੀ ਬਖੂਬੀ ਨਿਭਾ ਰਹੀ ਹੈ।
ਹੋਰ ਕਿਹੜੇ ਕਿਹੜੇ ਮਹਿਕਮੇ ਵਿੱਚ ਹੈ ਡਿਪਾਰਟਮੈਂਟ?
ਸਰ, ਇਹਦੇ ਵਿੱਚ ਅਪਰੋਕਸੀਮੇਟਲੀ ਸੋਲਾਂ ਸਤਾਰਾਂ ਹੈਗੇ ਨੇ, ਜਿਹਨੇ ਵੀ ਡਿਪਾਰਟਮੈਂਟ ਨੇ, ਚਾਹੇ ਉਹ ਫਾਇਰ ਬ੍ਰਿਗੇਡ ਹੈ, ਚਾਹੇ ਉਹ ਸਿਵਲ ਡਿਫੈਂਸ ਹੈ, ਚਾਹੇ ਉਹ ਐਨਡੀਆਰਐਫ ਹੈ, ਚਾਹੇ ਹੈਲਥ ਡਿਪਾਰਟਮੈਂਟ ਹੈ, ਈਵਨ ਪਸ਼ੂ ਪਾਲਣ ਵਿਭਾਗ, D C office involvement, traffic police ਦੀ ਇਨਵੋਲਵਮੈਂਟ, ਸਾਰੇ ਡਿਪਾਰਟਮੈਂਟਾਂ ਦੀ ਇਨਵੋਲਵਮੈਂਟ। ਇਹ ਤੋਂ ਪਹਿਲਾਂ, ਟ੍ਰੇਨਿੰਗ ਤੋਂ ਪਹਿਲਾਂ ਸਾਰੀਆਂ ਇਹਨਾਂ ਦੀ ਟ੍ਰੇਨ ਦੱਸਿਆ ਗਿਆ ਸੀ ਵੀ ਕਿਹੜੇ ਕਿਹੜੇ ਡਿਪਾਰਟਮੈਂਟ ਦੀ ਕੀ ਕੀ ਡਿਊਟੀ ਹੈ।
ਇਹ ਜ਼ਰੂਰੀ ਕਿੰਨੀ ਕੁ ਹੈ?
ਸਰ, ਇਹ ਤਾਂ ਬਹੁਤ ਜ਼ਰੂਰੀ ਹੈ, ਇਕੱਲੇ ਸਾਡੇ ਲਈ ਨਹੀਂ, ਇਹਨੂੰ ਹਰ ਆਮ ਨਾਗਰਿਕ ਨੂੰ ਪਤਾ ਹੋਣਾ ਚਾਹੀਦਾ। ਕਾਰਨ ਕੀ ਹੈ ਵੀ ਸਾਡੇ ਇੱਕ ਸਾਡੇ ਲੋਕਾਂ ਦੇ ਵਿੱਚ ਇੱਕ ਜਜ਼ਬਾ ਹੈ ਕਿ ਕਿਤੇ ਕੋਈ ਐਮਰਜੈਂਸੀ ਆ ਗਈ ਤਾਂ ਅਸੀਂ ਭੱਜ ਕੇ ਉੱਥੇ ਜਾਂਦੇ ਹਾਂ। ਤਾਂ ਆਮ ਪਬਲਿਕ ਦੇ ਵਿੱਚ ਕੀ ਹੁੰਦਾ, ਜੇ ਅਮੋਨੀਆ ਦੀ ਗੈਸਸ ਦੀ ਲੀਕੇਜ ਹੈ, ਆਮ ਪਬਲਿਕ ਨੂੰ ਉੱਥੇ ਨੇੜੇ ਨਹੀਂ ਜਾਣਾ ਚਾਹੀਦਾ, ਬਹੁਤ ਪੋਇਜ਼ਨਡ ਗੈਸ ਹੈ। ਤਾਂ ਉੱਥੇ ਉਹਨਾਂ ਦੀ ਸੰਬੰਧਿਤ ਡਿਪਾਰਟਮੈਂਟ ਨੂੰ, ਜਿਵੇਂ ਐਨਡੀਆਰਐਫ ਹੈ, ਜਿਵੇਂ ਸਿਵਲ ਡਿਫੈਂਸ ਦੀ ਡਿਊਟੀ ਕੀ ਹੈ ਕਿ ਐਨਡੀਆਰਐਫ ਨੂੰ ਪੈਸੇਜ ਬਣਾ ਕੇ ਦੇਣਾ, ਫਾਇਰ ਬ੍ਰਿਗੇਡ ਨੂੰ ਪੈਸੇਜ ਬਣਾ ਕੇ ਦੇਣਾ, ਹੈਲਥ ਵਾਲਿਆਂ ਨੂੰ, ਐਂਬੂਲੈਂਸ ਨੂੰ ਪੈਸੇਜ ਬਣਾ ਕੇ ਦੇਣਾ ਤੇ ਆਮ ਪਬਲਿਕ ਨੂੰ ਦੂਰ ਰੱਖਣਾ। ਅਸੀਂ ਵੀ ਕੋਸ਼ਿਸ਼ ਹੁੰਦੀ ਹੈ ਕਿ ਉਹਦੇ ਕੋਲੇ ਨਾ ਜਾਈਏ, ਕਿਉਂਕਿ ਬਹੁਤ ਹੀ ਪੋਇਜ਼ਨ ਗੈਸ ਹੈ, ਸਾਡੇ ਕੋਲੇ ਇਕਵਿਪਮੈਂਟ ਨਹੀਂ ਨੇ। ਅਸੀਂ ਸੰਬੰਧਿਤ ਸਿਵਲ ਡਿਫੈਂਸ ਦੇ ਸਾਡੀ ਡਿਊਟੀ ਬਣਦੀ ਹੈ ਐਨਡੀਆਰਐਫ ਨੂੰ, ਫਾਇਰ ਬ੍ਰਿਗੇਡ ਨੂੰ, ਉਹਨਾਂ ਦੀ ਡਿਊਟੀ ਤੱਕ ਉਹਨਾਂ ਨੂੰ ਪਹੁੰਚਾਉਣਾ ਤੇ ਪੈਸੇਜ ਦੇਣਾ।
ਸਰ, ਕੀ ਨਾਮ ਆ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ?
ਮੈਂ ਪ੍ਰਮੋਦ ਕੁਮਾਰ, ਫਾਇਰ ਅਫਸਰ, ਨਗਰ ਨਿਗਮ ਬਠਿੰਡਾ।
ਅੱਜ ਦੀ ਮੌਕਾ ਲੱਗੀ ਕਿਸ ਤਰ੍ਹਾਂ ਦੀ ਮੌਕਾ?
ਇਹ ਸਾਨੂੰ ਕੋਈ ਕਰੀਬ ਗਿਆਰਾਂ ਵਜੇ ਸੂਚਨਾ ਮਿਲੀ ਸੀ ਕਿ ਆਈਓਸੀ ਪਲਾਂਟ ਦੇ ਸਾਹਮਣੇ ਅਮੋਨੀਆ ਦਾ ਭਰਿਆ ਟਰੰਕ ਲੀਕ ਹੋ ਗਿਆ। ਅਸੀਂ ਮੌਕੇ ਤੇ ਫਾਇਰ ਟੈਂਡਰ ਲੈ ਕੇ ਪਹੁੰਚੇ, ਦੇਖਿਆ ਕਿ ਅਮੋਨੀਆ ਬਹੁਤ ਜ਼ਿਆਦਾ ਲੀਕ ਸੀ। ਅਸੀਂ ਮਤਲਬ ਉਹਨੂੰ ਫੋਗ ਕਰਕੇ ਵੀ ਅਮੋਨੀਆ ਦੀ ਮਾਤਰਾ ਜਿਹੜੀ ਘਟਾਈ ਤੇ ਬਹੁਤ ਵਧੀਆ ਮੌਕ ਡਰਿਲ ਹੋਈ ਹੈ।
ਅੱਠ ਦੀ ਅਮੋਨੀਆ ਜਾਂ ਲੀਕ ਹੋਏ ਤਾਂ ਆਮ ਲੋਕ ਕਿਸ ਤਰ੍ਹਾਂ?
ਇਹ ਜਦੋਂ ਅਮੋਨੀਆ ਲੀਕ ਹੋ ਜੇ, ਉਹਦੇ ਨੇੜੇ ਤੇੜੇ ਪਬਲਿਕ ਨੂੰ ਨਹੀਂ ਆਉਣਾ ਚਾਹੀਦਾ। ਮਤਲਬ ਇਹਦਾ ਬਹੁਤ ਇਫੈਕਟ ਬਹੁਤ ਖਤਰਨਾਕ ਹੈ।
ਇਸ ਨੂੰ ਇਸ ਤਰ੍ਹਾਂ ਜਿਹੜੀਆਂ ਹੱਥ ਜਾਂ ਮੌਕਾ ਦੇ ਹੁੰਦੇ ਜਿਹਦੇ ਲੱਗ
ਹਾਂਜੀ, ਇਹ ਤਕਰੀਬਨ ਹੁੰਦੇ ਆ ਵੀ ਇਹਦੇ ਨਾਲ ਜਿਹੜਾ ਪ੍ਰਸ਼ਾਸਕ ਹੈ ਵੀ ਸਾਰਾ ਕੁਝ ਫਾਇਰ ਦਾ ਜਿਹੜਾ ਮਤਲਬ ਵੀ ਜਾਂ ਕੋਈ ਐਮਰਜੈਂਸੀ ਡਿਪਾਰਟਮੈਂਟ ਹੈ, ਸਾਰੇ ਐਕਟਿਵ ਰਹਿੰਦੇ ਨੇ।
ਜੀ।
ਹਾਂਜੀ, ਅੱਜ
ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ?
ਅ, ਮੈਂ ਗਗਨਦੀਪ, ਸੈਕਟਰੀ ਆਰਟੀਓ ਬਠਿੰਡਾ ਜੀ। ਅੱਜ ਅਸੀਂ ਇੱਕ ਇੱਥੇ ਬੀਪੀ ਬੀਪੀਸੀਐਲ ਦੀ ਐਂਟਰੈਂਸ ਦੇ ਉੱਪਰ ਮੌਕ ਡਰਿਲ ਕੰਡਕਟ ਕੀਤੀ ਹੈ, ਜਿਹਦੇ ਵਿੱਚ ਅਸੀਂ ਇੱਕ ਸਿਮੂਲੇਟ ਕੀਤਾ ਹੈ ਕਿ ਇੱਕ ਟਰੱਕ ਜਿਹਦੇ ਵਿੱਚ ਅਮੋਨੀਆ ਗੈਸ ਭਰੀ ਹੋਈ ਹੈ, ਉਸ ਦਾ ਬੀਪੀਸੀਐਲ ਦੇ ਐਂਟਰੈਂਸ ਗੇਟ ਦੇ ਉੱਪਰ ਐਕਸੀਡੈਂਟ ਹੋ ਗਿਆ ਤੇ ਇਹਨੂੰ ਕੰਟਰੋਲ ਕਰਨ ਲਈ ਸਾਡੀਆਂ ਵੱਖ-ਵੱਖ ਟੀਮਸ, ਬੀਪੀਸੀਐਲ ਦੀ ਟੀਮ, ਆਈਓਸੀਐਲ ਦੀ ਟੀਮ, ਐਨਡੀਆਰਐਫ ਵੱਲੋਂ ਰਿਸਪਾਂਸ ਟੀਮ, ਸਾਡੀ ਫਾਇਰ ਬ੍ਰਿਗੇਡ ਦੀ ਟੀਮ, ਪੁਲਿਸ ਦੀ ਟੀਮ, ਮੈਡੀਕਲ ਟੀਮ ਸਾਰੀਆਂ ਇੱਥੇ ਆਈਆਂ। ਤਾਂ ਇਹ ਰੀਅਲ ਜੋ ਐਕਸੀਡੈਂਟ ਦੇ ਵਿੱਚ ਹੋਣਾ ਹੈ, ਉਹਨੂੰ ਸਾਰਾ ਸਿਮੂਲੇਟ ਕਰਕੇ ਦੇਖਿਆ ਕਿ ਕਿੰਨੇ ਟਾਈਮ ਦੇ ਵਿੱਚ ਅਸੀਂ ਇਹਨੂੰ ਪੂਰੇ ਨੂੰ ਕੰਟੇਨ ਕਰ ਰਹੇ ਹਾਂ ਇੰਸੀਡੈਂਟ। ਤਾਂ ਅਸੀਂ ਗਿਆਰਾਂ ਵਜੇ ਇਹ ਮੌਕ ਡਰਿਲ ਸ਼ੁਰੂ ਕੀਤੀ ਸੀ, ਤਾਂ ਲਗਭਗ ਗਿਆਰਾਂ ਪੱਚੀ ਤੇ ਸਾਢੇ ਗਿਆਰਾਂ ਦੇ ਅਰਾਊਂਡ ਇਹ ਪੂਰਾ ਇਨਸੀਡੈਂਟ ਕੰਟਰੋਲ ਕਰ ਰਹੇ ਕੰਟਰੋਲ ਕਰ ਲਿਆ ਤੇ ਇਹਨੂੰ ਓਪਨ ਕਰ ਦਿੱਤਾ ਹੈ ਦੁਬਾਰਾ ਪਬਲਿਕ ਲਈ। ਇਹ ਕੋਈ ਅਨਫੋਰਸੀਨ ਅੱਗੇ ਤੋਂ ਕੁਝ ਇਦਾਂ ਦਾ ਹੁੰਦਾ ਹੈ ਤਾਂ ਉਹਦੇ ਲਈ ਇੱਕ ਮੌਕ ਐਕਸਰਸਾਈਜ਼ ਕਰਕੇ ਦੇਖੀ ਹੈ ਕਿ ਸਾਡਾ ਰਿਸਪੌਂਸ ਕਿਵੇਂ ਹੋਊਗਾ, ਕਿੰਨਾ ਟਾਈਮ ਲੱਗਣਾ, ਉਹਦੇ ਵਿੱਚ ਕੀ ਕੀ ਸਾਨੂੰ ਹੋਰ ਇੰਪਰੂਵ ਕਰਨ ਦੀ ਲੋੜ ਹੈ ਜਾਂ ਕੀ। ਇਹ ਐਕਸਰਸਾਈਜ਼ ਪੂਰੀ ਅਸੀਂ ਸਕਸੈਸਫੁਲੀ ਹੁਣ ਕੰਪਲੀਟ ਕਰ
ਕਈ ਵਾਰੀ ਇਹ ਹਾਦਸਾ ਹੋ ਜਾਂਦਾ ਜੀ, ਪੈਟਰੋਲ ਲੀਕ ਹੋ ਗਿਆ, ਡੀਜ਼ਲ ਲੀਕ ਹੋ ਗਿਆ ਜਾਂ ਗੈਸ ਹੀ ਲੀਕ ਹੋ ਗਈ, ਤਾਂ ਜਿਹੜੀ ਪਬਲਿਕ ਹੈਗੀ ਉਹ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀ ਹੈ ਕਿ ਉਹ ਠੀਕ ਹੈ ਕਿ ਜਾਂ ਅਮ, ਮਹਿਕਮੇ ਨੂੰ ਇਤਲਾਹ ਦੇਣੀ ਚਾਹੀਦੀ ਹੈ?
ਤੇ ਜੋ ਬੇਸਿਕ ਸਾਡੇ ਐਕਸੀਡੈਂਟਸ ਨੇ ਨਾ, ਉਹਨਾਂ ਦੇ ਵਿੱਚ ਸਾਰਿਆਂ ਨਾਲੋਂ ਵੱਡਾ ਨੁਕਸਾਨ ਹੀ ਅਵੇਅਰਨੈਸ ਦੀ ਕਮੀ ਕਰਕੇ ਹੁੰਦਾ। ਜਿਵੇਂ ਇੱਥੇ ਅਮੋਨੀਆ ਦਾ ਜੋ ਆਪਾਂ ਸਿਮੂਲੇਟ ਕੀਤਾ ਹੈ ਲੀਕੇਜ, ਤਾਂ ਉਹਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਹੈ ਕਿ ਤੁਸੀਂ ਬਿਲਕੁਲ ਟੈਂਕਰ ਦੇ ਨੇੜੇ ਨਹੀਂ ਜਾਣਾ। ਉਹੀ ਅੱਜ ਚੀਜ਼ਾਂ ਅਸੀਂ ਇੱਥੇ ਕਰਕੇ ਦਿਖਾਈਆਂ ਨੇ। ਸਭ ਤੋਂ ਪਹਿਲਾਂ ਰਿਸਪੌਂਸ ਪਬਲਿਕ ਦਾ ਇਹੀ ਹੋਣਾ ਚਾਹੀਦਾ ਹੈ ਕਿ ਅਥਾਰਟੀਜ਼ ਨੂੰ ਕੋਈ ਵੀ ਐਮਰਜੈਂਸੀ, ਪੁਲਿਸ ਨੂੰ ਜਾਂ ਮੈਡੀਕਲ ਨੂੰ, ਕਿਸੇ ਨੂੰ ਵੀ ਅਨਾਉਂਸ ਰਿਪੋਰਟ ਕਰਨਾ ਹੈ, ਤਾਂ ਕਿ ਅਪਰੋਪਰੀਏਟ ਟੀਮ ਉੱਥੇ ਭੇਜੀ ਜਾ ਸਕੇ ਤੇ ਉਹਨੂੰ ਕੰਟੇਨ ਕੀਤਾ ਜਾ ਸਕੇ।
ਹਾਂਜੀ ਸਰ, ਕੀ ਨਾਮ ਹੈ ਤੇ ਕੀ?
आ, मैं संतोष कुमार हूँ, commandant seven N D R F। हम लोग हरियाणा, पंजाब और यूनियन टेरिटरी चंडीगढ़ में कोई भी डिजास्टर सिचुएशन होती है, उसके लिए रिस्पांस करने के लिए जिम्मेदार हैं। तो आज जो कैपेसिटी बिल्डिंग का जो प्रोसेस होता है, उसमें आज हमने ये एक पेट्रोकेमिकल टैंकर को, हैजार्डस केमिकल के टैंकर का जो एक्सीडेंट हुआ, उसकी एक सिचुएशन सिमुलेट करी और सारे स्टेक होल्डर्स ने रिस्पॉन्ड किया और बहुत अच्छा रिस्पॉन्स रहा सभी का। प्रोफेशनल तरीके से चीज़ों को हैंडल किया गया और हमने बहुत कम समय में चीज़ों को कंट्रोल कर लिया। और इससे जितने स्टेक होल्डर्स आए हैं, मेरा पूरा ये विश्वास है कि जितने स्टेक होल्डर्स आए हैं, उसमें भी जो अवेयरनेस का लेवल है वो भी बढ़ा है और हम यदि वास्तव में ऐसी सिचुएशन आती है तो एक अच्छा रिस्पॉन्स दे करके हम जान माल के नुकसान की जो संभावना रहती है, उसको बचा पाएंगे।
ਸਰ, ਇੱਕ ਜਿਹੜੀ ਟ੍ਰੇਨਿੰਗ ਹੈ ਜਾਂ ਮੌਕ ਡਰਿਲ ਹੈ, ਇਹ ਕਿੰਨੇ ਕੁ ਜ਼ਰੂਰੀ ਹੈ ਜੀ?
ये बहुत ज़रूरी है। मेरा तो ये मानना है कि कम से कम हमें दो से तीन महीने में एक बार करनी चाहिए, क्योंकि एक तो जानकारी सारे स्टेक होल्डर्स को, पहली चीज़ जानकारी बढ़ती है, दूसरी हर एक को अपने अपने काम अपने अपने इंडिविजुअली सारे स्टेक होल्डर्स अपनी तैयारी करते रहते हैं, लेकिन साथ में मिलके कैसे काम करना है और कहाँ कहाँ पे कोऑर्डिनेशन में, कहाँ कहाँ पे एक दूसरे के रिस्पॉन्स को समझने में कमियाँ हैं, वो ऐसी मॉक ड्रिल में पता चलती हैं और हम आगे उसको दूर करेंगे। नेक्स्ट आने वाली जो मॉक ड्रिल होंगी, वो और अच्छी होंगी इससे।